ਜਿਹੜੇ ਗਿੱਪੀ ਗਰੇਵਾਲ ਦੇ ਤਿੰਨ ਭੁਜੰਗੀਆਂ ਨੇ, ਉਹਦੇ ਵਿੱਚ ਹਨਾ ਕਲਾਕਾਰੀ ਦਿਖਾਈ ਹੈ। ਉਹਨਾਂ ਨੇ ਤਿੰਨਾਂ ਨੇ ਕੇਸ ਰੱਖੇ ਹੋਏ ਆ। ਚਲੋ ਮਹਾਰਾਜ ਨੂੰ ਚੜ੍ਹਦੀ ਕਲਾ ਬਖਸ਼ੇ, ਉਹ ਅੱਗੇ ਨੂੰ ਹੋਰ ਸਿੱਖੀ ਵਿੱਚ ਆ ਸਕਣ ਹਨਾ। ਜੇ ਆਪਾਂ ਉਹਨਾਂ ਦਾ ਪਹਿਲੇ ਹੀ ਦਿਲ ਤੋੜ ਦਈਏ ਨਾ, ਉਹਨਾਂ ਨੂੰ ਕਹਿ ਕੇ ਵੀ ਤੁਸੀਂ ਆ ਕੀ ਕਰ ਰਹੇ ਕੀ ਨਹੀਂ ਹੈ ਨਾ, ਵੈਸੇ ਸਾਨੂੰ ਐਦਾਂ ਦਾ ਕੁਝ ਲੱਗਿਆ ਨਹੀਂ ਉਹਦੇ ਵਿੱਚ, ਮੂਵੀ ਦੇ ਵਿੱਚ, ਜੋ ਗਲਤ ਹੈ, ਠੀਕ ਹੈ। ਤੇ ਸਾਰੇ ਸਿੰਘ ਉਹ ਚੜ੍ਹਦੀ ਕਲਾ ਵਿੱਚ ਹੈ। ਉਹਦੇ ਵਿੱਚ ਮੂਵੀ ਦੇ ਵਿੱਚ ਸਾਰਾ ਕੁਝ ਵਧੀਆ ਦਿਖਾਇਆ ਗਿਆ, ਚੜ੍ਹਦੀ ਕਲਾ ਵਿੱਚ ਦਿਖਾਇਆ ਗਿਆ ਵੀ ਕਿੱਦਾਂ ਸਿੰਘ ਲੜਦੇ ਸੀ ਪਹਿਲਾਂ, ਕਿੱਦਾਂ ਰਹਿੰਦੇ ਸੀ, ਉਹ ਦਿਖਾਇਆ ਗਿਆ। ਉਹਦੇ ਵਿੱਚ ਕੁਝ ਐਦਾਂ ਦਾ ਗਲਤ ਨਹੀਂ ਹੈਗਾ।
ਕਿੰਨੀ ਕੁ ਲੋੜ ਸਮਝਦੇ ਹੋ ਬਾਬਾ ਜੀ ਅਜੋਕੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਫਿਲਮਾਂ?
ਬਹੁਤ ਲੋੜ ਹੈ ਵੀਰ ਜੀ, ਕਿਉਂਕਿ ਇਸ ਦਾ ਪਤਾ ਲੱਗਦਾ ਹੈ ਨਾ ਜਿੰਨਾ ਆਉਣ ਵਾਲਾ ਯੂਥ ਹੈ। ਜਿਵੇਂ ਹੁਣ ਕੋਈ ਹੋਰ ਫਿਲਮਾਂ ਬਣਦੀਆਂ, ਉਹਦੇ ਵਿੱਚ ਠੁਮਕੇ ਵਗੈਰਾ ਦਿਖਾਏ ਜਾਂਦੇ। ਇਸ ਫਿਲਮ ਦੇ ਵਿੱਚ ਸਿਰਫ ਸਿੰਘ ਦਿਖਾਏ ਗਏ ਆ ਵੀ ਕਿਵੇਂ ਸ਼ਸਤਰ ਰੱਖਦੇ ਸੀ ਨਾ, ਕਿਵੇਂ ਜੰਗੀ ਯੋਧੇ ਸੀ, ਕਿਵੇਂ ਪ੍ਰੈਕਟਿਸ ਕਰਦੇ ਸ਼ਸਤਰ ਰੱਖਣੇ ਦੀ। ਘਰ ਦਿਖਾਏ ਗਏ ਬਹੁਤ ਵਧੀਆ ਪੁਰਾਤਨ ਮਰਿਆਦਾ ਅਨੁਸਾਰ ਹਨਾ, ਕਿਵੇਂ ਆਪਾਂ ਕੱਪੜੇ ਪਾ ਕੇ ਹਨਾ, ਕੋਈ ਇੱਦਾਂ ਦਾ ਕੱਪੜੇ ਨਹੀਂ ਪਾਇਆ ਹੋਇਆ ਗਲਤ ਹਨਾ, ਵੀ ਕਿਵੇਂ ਸਰੀਰ ਢੱਕ ਕੇ ਰੱਖਦੇ ਸੀ ਸਿੰਘ, ਕਿਵੇਂ ਖਾਣਾ ਪੀਣਾ ਸਾਰਾ ਦਿਖਾਇਆ ਗਿਆ, ਵੀ ਪੁਰਾਤਨ ਮਰਿਆਦਾ ਦਿਖਾਈ ਗਈ ਹੈ ਇਹਦੇ ਵਿੱਚ।
ਤੇ ਛੋਟੇ ਛੋਟੇ ਬੱਚੇ ਵੀ ਇਸ ਤਰ੍ਹਾਂ ਦੀਆਂ ਫਿਲਮਾਂ ਦੀ ਹੋਰ ਬਹੁਤ ਜ਼ਿਆਦਾ ਲੋੜ ਹੈ।
ਆਣੀ ਚਾਹੀਦੀ ਹੈ ਫਿਲਮ, ਆਣੀ ਚਾਹੀਦੀ ਹੈ, ਸਿੰਘਾਂ ਦੇ ਫਿਲਮਾਂ ਬਣਨੀਆਂ ਚਾਹੀਦੀਆਂ ਜੀ, ਕਿਉਂਕਿ ਪਤਾ ਲੱਗੇ ਅੱਜ ਕੱਲ ਨਾ ਨੈਟਵਰਕ ਦੇ ਰਾਹੀਂ ਸਾਰਾ ਕੁਝ ਪਹੁੰਚ ਰਿਹਾ ਹੈ ਨਾ।
ਜਿਵੇਂ ਬਾਬਾ ਜੀ ਕਹਿੰਦੇ ਹੁੰਦੇ ਸੀ ਨਾ ਕਿ ਮੋਰਚਾ ਜੰਗੀ ਕਰਨਾ, ਉਹ ਅਕਾਲ ਹੀ ਅਕਾਲ ਕਰਾ ਦੀ।
ਆਪਾਂ ਅਕਾਲ ਹੀ ਵਾਹਿਗੁਰੂ ਜੀ ਕਾ ਖਾਲਸਾ। ਜਿਹੜੇ ਗਿੱਪੀ ਗਰੇਵਾਲ ਦੇ ਤਿੰਨ ਭੁਜੰਗੀਆਂ ਨੇ, ਉਹਦੇ ਵਿੱਚ ਹਨਾ ਕਲਾਕਾਰੀ ਦਿਖਾਈ ਹੈ। ਉਹਨਾਂ ਨੇ ਤਿੰਨਾਂ ਨੇ ਕੇਸ ਰੱਖੇ ਹੋਏ ਆ। ਚਲੋ ਮਹਾਰਾਜ ਨੂੰ ਚੜ੍ਹਦੀ ਕਲਾ ਬਖਸ਼ੇ, ਉਹ ਅੱਗੇ ਨੂੰ ਹੋਰ ਸਿੱਖੀ ਵਿੱਚ ਆ ਸਕਣ ਹਨਾ। ਜੇ ਆਪਾਂ ਉਹਨਾਂ ਦਾ ਪਹਿਲੇ ਹੀ ਦਿਲ ਤੋੜ ਦਈਏ ਨਾ, ਉਹਨਾਂ ਨੂੰ ਕਹਿ ਕੇ ਵੀ ਤੁਸੀਂ ਆ ਕੀ ਕਰ ਰਹੇ ਕੀ ਨਹੀਂ ਹੈ ਨਾ, ਵੈਸੇ ਸਾਨੂੰ ਐਦਾਂ ਦਾ ਕੁਝ ਲੱਗਿਆ ਨਹੀਂ ਉਹਦੇ ਵਿੱਚ, ਮੂਵੀ ਦੇ ਵਿੱਚ, ਜੋ ਗਲਤ ਹੈ, ਠੀਕ ਹੈ। ਤੇ ਸਾਰੇ ਸਿੰਘ ਉਹ ਚੜ੍ਹਦੀ ਕਲਾ ਵਿੱਚ ਹੈ। ਉਹਦੇ ਵਿੱਚ ਮੂਵੀ ਦੇ ਵਿੱਚ ਸਾਰਾ ਕੁਝ ਵਧੀਆ ਦਿਖਾਇਆ ਗਿਆ, ਚੜ੍ਹਦੀ ਕਲਾ ਵਿੱਚ ਦਿਖਾਇਆ ਗਿਆ ਵੀ ਕਿੱਦਾਂ ਸਿੰਘ ਲੜਦੇ ਸੀ ਪਹਿਲਾਂ, ਕਿੱਦਾਂ ਰਹਿੰਦੇ ਸੀ, ਉਹ ਦਿਖਾਇਆ ਗਿਆ। ਉਹਦੇ ਵਿੱਚ ਕੁਝ ਐਦਾਂ ਦਾ ਗਲਤ ਨਹੀਂ ਹੈਗਾ।
ਕਿੰਨੀ ਕੁ ਲੋੜ ਸਮਝਦੇ ਹੋ ਬਾਬਾ ਜੀ ਅਜੋਕੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਫਿਲਮਾਂ?
ਬਹੁਤ ਲੋੜ ਹੈ ਵੀਰ ਜੀ, ਕਿਉਂਕਿ ਇਸ ਦਾ ਪਤਾ ਲੱਗਦਾ ਹੈ ਨਾ ਜਿੰਨਾ ਆਉਣ ਵਾਲਾ ਯੂਥ ਹੈ। ਜਿਵੇਂ ਹੁਣ ਕੋਈ ਹੋਰ ਫਿਲਮਾਂ ਬਣਦੀਆਂ, ਉਹਦੇ ਵਿੱਚ ਠੁਮਕੇ ਵਗੈਰਾ ਦਿਖਾਏ ਜਾਂਦੇ। ਇਸ ਫਿਲਮ ਦੇ ਵਿੱਚ ਸਿਰਫ ਸਿੰਘ ਦਿਖਾਏ ਗਏ ਆ ਵੀ ਕਿਵੇਂ ਸ਼ਸਤਰ ਰੱਖਦੇ ਸੀ ਨਾ, ਕਿਵੇਂ ਜੰਗੀ ਯੋਧੇ ਸੀ, ਕਿਵੇਂ ਪ੍ਰੈਕਟਿਸ ਕਰਦੇ ਸ਼ਸਤਰ ਰੱਖਣੇ ਦੀ। ਘਰ ਦਿਖਾਏ ਗਏ ਬਹੁਤ ਵਧੀਆ ਪੁਰਾਤਨ ਮਰਿਆਦਾ ਅਨੁਸਾਰ ਹਨਾ, ਕਿਵੇਂ ਆਪਾਂ ਕੱਪੜੇ ਪਾ ਕੇ ਹਨਾ, ਕੋਈ ਇੱਦਾਂ ਦਾ ਕੱਪੜੇ ਨਹੀਂ ਪਾਇਆ ਹੋਇਆ ਗਲਤ ਹਨਾ, ਵੀ ਕਿਵੇਂ ਸਰੀਰ ਢੱਕ ਕੇ ਰੱਖਦੇ ਸੀ ਸਿੰਘ, ਕਿਵੇਂ ਖਾਣਾ ਪੀਣਾ ਸਾਰਾ ਦਿਖਾਇਆ ਗਿਆ, ਵੀ ਪੁਰਾਤਨ ਮਰਿਆਦਾ ਦਿਖਾਈ ਗਈ ਹੈ ਇਹਦੇ ਵਿੱਚ।
ਤੇ ਛੋਟੇ ਛੋਟੇ ਬੱਚੇ ਵੀ
ਇਸ ਤਰ੍ਹਾਂ ਦੀਆਂ ਫਿਲਮਾਂ ਦੀ ਹੋਰ ਬਹੁਤ ਜ਼ਿਆਦਾ ਲੋੜ ਹੈ।
ਆਣੀ ਚਾਹੀਦੀ ਹੈ ਫਿਲਮ, ਆਣੀ ਚਾਹੀਦੀ ਹੈ, ਸਿੰਘਾਂ ਦੇ ਫਿਲਮਾਂ ਬਣਨੀਆਂ ਚਾਹੀਦੀਆਂ ਜੀ, ਕਿਉਂਕਿ ਪਤਾ ਲੱਗੇ ਅੱਜ ਕੱਲ ਨਾ ਨੈਟਵਰਕ ਦੇ ਰਾਹੀਂ ਸਾਰਾ ਕੁਝ ਪਹੁੰਚ ਰਿਹਾ ਹੈ ਨਾ।
ਜਿਵੇਂ ਬਾਬਾ ਜੀ ਕਹਿੰਦੇ ਹੁੰਦੇ ਸੀ ਨਾ ਕਿ ਮੋਰਚਾ ਜੰਗੀ ਕਰਨਾ, ਉਹ ਅਕਾਲ ਹੀ ਅਕਾਲ ਕਰਾ ਦੀ।
ਆਪਾਂ ਅਕਾਲ ਹੀ ਵਾਹਿਗੁਰੂ ਜੀ ਕਾ ਖਾਲਸਾ। ਜਿਹੜੇ ਗਿੱਪੀ ਗਰੇਵਾਲ ਦੇ ਤਿੰਨ ਭੁਜੰਗੀਆਂ ਨੇ, ਉਹਦੇ ਵਿੱਚ ਹਨਾ ਕਲਾਕਾਰੀ ਦਿਖਾਈ ਹੈ। ਉਹਨਾਂ ਨੇ ਤਿੰਨਾਂ ਨੇ ਕੇਸ ਰੱਖੇ ਹੋਏ ਆ। ਚਲੋ ਮਹਾਰਾਜ ਨੂੰ ਚੜ੍ਹਦੀ ਕਲਾ ਬਖਸ਼ੇ, ਉਹ ਅੱਗੇ ਨੂੰ ਹੋਰ ਸਿੱਖੀ ਵਿੱਚ ਆ ਸਕਣ ਹਨਾ। ਜੇ ਆਪਾਂ ਉਹਨਾਂ ਦਾ ਪਹਿਲੇ ਹੀ ਦਿਲ ਤੋੜ ਦਈਏ ਨਾ, ਉਹਨਾਂ ਨੂੰ ਕਹਿ ਕੇ ਵੀ ਤੁਸੀਂ ਆ ਕੀ ਕਰ ਰਹੇ ਕੀ ਨਹੀਂ ਹੈ ਨਾ, ਵੈਸੇ ਸਾਨੂੰ ਐਦਾਂ ਦਾ ਕੁਝ ਲੱਗਿਆ ਨਹੀਂ ਉਹਦੇ ਵਿੱਚ, ਮੂਵੀ ਦੇ ਵਿੱਚ, ਜੋ ਗਲਤ ਹੈ, ਠੀਕ ਹੈ। ਤੇ ਸਾਰੇ ਸਿੰਘ ਉਹ ਚੜ੍ਹਦੀ ਕਲਾ ਵਿੱਚ ਹੈ। ਉਹਦੇ ਵਿੱਚ ਮੂਵੀ ਦੇ ਵਿੱਚ ਸਾਰਾ ਕੁਝ ਵਧੀਆ ਦਿਖਾਇਆ ਗਿਆ, ਚੜ੍ਹਦੀ ਕਲਾ ਵਿੱਚ ਦਿਖਾਇਆ ਗਿਆ ਵੀ ਕਿੱਦਾਂ ਸਿੰਘ ਲੜਦੇ ਸੀ ਪਹਿਲਾਂ, ਕਿੱਦਾਂ ਰਹਿੰਦੇ ਸੀ, ਉਹ ਦਿਖਾਇਆ ਗਿਆ। ਉਹਦੇ ਵਿੱਚ ਕੁਝ ਐਦਾਂ ਦਾ ਗਲਤ ਨਹੀਂ ਹੈਗਾ।
ਕਿੰਨੀ ਕੁ ਲੋੜ ਸਮਝਦੇ ਹੋ ਬਾਬਾ ਜੀ ਅਜੋਕੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਫਿਲਮਾਂ ਦੀ?
ਬਹੁਤ ਲੋੜ ਹੈ ਵੀਰ ਜੀ, ਕਿਉਂਕਿ ਇਸ ਦਾ ਪਤਾ ਲੱਗਦਾ ਹੈ ਨਾ ਜਿੰਨਾ ਆਉਣ ਵਾਲਾ ਯੂਥ ਹੈ। ਜਿਵੇਂ ਹੁਣ ਕੋਈ ਹੋਰ ਫਿਲਮਾਂ ਬਣਦੀਆਂ, ਉਹਦੇ ਵਿੱਚ ਠੁਮਕੇ ਵਗੈਰਾ ਦਿਖਾਏ ਜਾਂਦੇ, ਇਸ ਫਿਲਮ ਦੇ ਵਿੱਚ ਸਿਰਫ ਸਿੰਘ ਦਿਖਾਏ ਗਏ ਆ ਵੀ ਕਿਵੇਂ ਸ਼ਸਤਰ ਰੱਖਦੇ ਸੀ ਨਾ, ਕਿਵੇਂ ਜੰਗੀ ਉਹਦੇ ਤੇ ਕਿਵੇਂ ਪ੍ਰੈਕਟਿਸ ਕਰਦੇ ਸ਼ਸਤਰ ਰੱਖਣੇ ਦੀ। ਘਰ ਦਿਖਾਏ ਗਏ ਬਹੁਤ ਵਧੀਆ ਪੁਰਾਤਨ ਮਰਿਆਦਾ ਅਨੁਸਾਰ ਹਨਾ, ਕਿਵੇਂ ਆਪਾਂ ਕੱਪੜੇ ਪਾ ਕੇ ਹਨਾ, ਕੋਈ ਇੱਦਾਂ ਦਾ ਕੱਪੜੇ ਨਹੀਂ ਪਾਇਆ ਹੋਇਆ ਗਲਤ ਹਨਾ, ਵੀ ਕਿਵੇਂ ਸਰੀਰ ਢੱਕ ਕੇ ਰੱਖਦੇ ਸੀ ਸਿੰਘ, ਕਿਵੇਂ ਖਾਣਾ ਪੀਣਾ ਸਾਰਾ ਦਿਖਾਇਆ ਗਿਆ, ਵੀ ਪੁਰਾਤਨ ਮਰਿਆਦਾ ਦਿਖਾਈ ਗਈ ਹੈ ਇਹਦੇ ਵਿੱਚ।
ਬਾਬਾ ਜੀ, ਤੁਸੀਂ ਸਮਝਦੇ ਹੋ ਕਿ ਇਸ ਤਰ੍ਹਾਂ ਦੀਆਂ ਫਿਲਮਾਂ ਦੀ ਹੋਰ ਬਹੁਤ ਜ਼ਿਆਦਾ ਲੋੜ ਹੈ?
ਤੇ ਛੋਟੇ ਛੋਟੇ ਬੱਚੇ ਵੀ
ਆਣੀ ਚਾਹੀਦੀ ਹੈ ਫਿਲਮ, ਆਣੀ ਚਾਹੀਦੀ ਹੈ, ਸਿੰਘਾਂ ਦੇ ਫਿਲਮਾਂ ਬਣਨੀਆਂ ਚਾਹੀਦੀਆਂ ਜੀ,
ਬਹੁਤ ਜ਼ਰੂਰਤ ਆ ਜੀ, ਬਹੁਤ ਜ਼ਰੂਰੀ ਆ ਜੀ, ਬਹੁਤ ਜ਼ਰੂਰੀ।
ਤੇ
ਕਿਉਂਕਿ ਪਤਾ ਲੱਗੇ ਅੱਜ ਕੱਲ੍ਹ ਨਾ ਨੈਟਵਰਕ ਦੇ ਰਾਹੀਂ ਸਾਰਾ ਕੁਝ ਪਹੁੰਚ ਰਿਹਾ ਹੈ ਨਾ।
ਜਿਵੇਂ ਬਾਬਾ ਜੀ ਕਹਿੰਦੇ ਹੁੰਦੇ ਸੀ ਨਾ ਕਿ ਮੋਰਚਾ ਜੰਗੀ ਕਰਨਾ, Akaal ਹੀ Akaal ਕਰਾ ਦੀ।
ਕਾਲ ਕਰਨਾ ਆਪਾਂ ਕਾਲ ਹੀ Akaal ਜੰਗੀ ਕਰਨਾ ਜੀ।
Akaal.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।